ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। MDH ਮਸਾਲੇ ਤੇ EVEREST ਮਸਾਲਿਆਂ ਨੂੰ ਸਿੰਗਾਪੁਰ ਤੇ ਹਾਂਗਕਾਂਗ ਦੇ ਵਿੱਚ ਬੈਨ ਕਰ ਦਿੱਤਾ ਗਿਆ ਸਰਕਾਰ ਨੇ। ਉੱਥੋਂ ਦੀ ਸਰਕਾਰ ਨੇ ਦਾਅਵਾ ਕੀਤਾ, ਫੂਡ ਸੇਫਟੀ ਡਿਪਾਰਟਮੈਂਟ ਨੇ ਦਾਅਵਾ ਕੀਤਾ ਕਿ MDH ਮਸਾਲੇ ਤੇ EVEREST ਮਸਾਲਿਆਂ ਦੇ ਵਿੱਚ ਐਥੀਲੀਨ ਆਕਸਾਈਡ ਦੀ ਮਾਤਰਾ ਜ਼ਿਆਦਾ ਗੀ, ਜਿਸ ਨਾਲ ਕੈਂਸਰ ਦੇ ਸੈੱਲ ਐਕਟਿਵ ਹੁੰਦੇ ਨੇ, ਜਿਸ ਨਾਲ ਕੈਂਸਰ ਜਲਦੀ ਬਣਨ ਦੀ ਸੰਭਾਵਨਾ। ਤਾਂ ਉੱਥੋਂ ਦੀ ਸਰਕਾਰ ਨੇ MDH ਮਸਾਲੇ ਤੇ EVEREST ਮਸਾਲਿਆਂ ਨੂੰ ਬੈਨ ਕਰ ਦਿੱਤਾ। ਦੂਜੇ ਪਾਸੇ ਦੇਖੋ ਤੁਸੀਂ, ਸਾਡੀ ਪੰਜਾਬ ਸਰਕਾਰ, ਭਾਰਤ ਸਰਕਾਰ ਲਾ ਲਓ, ਪੰਜਾਬ ਸਰਕਾਰ ਜੋ ਖਾਣ ਵਾਲੀਆਂ ਆਈਟਮਾਂ ਵੱਲ ਬਹੁਤ ਘੱਟ ਧਿਆਨ ਦਿੰਦੀ ਹੈ। ਫੂਡ ਸੇਫਟੀ ਡਿਪਾਰਟਮੈਂਟ ਬਣਾਏ ਹੋਏ ਨੇ, ਪਰ ਉਹ ਨਾ ਮਾਤਰ ਬਣਾਏ ਹੋਏ ਨੇ। ਚੈਕਿੰਗਾਂ ਨਹੀਂ ਹੁੰਦੀਆਂ ਖਾਣ ਵਾਲੀਆਂ ਚੀਜ਼ਾਂ ਦੀਆਂ। ਜੇ ਹੁੰਦੀਆਂ ਵੀ ਨੇ ਤਾਂ ਸਿੱਧੀ ਸਪਸ਼ਟ ਤੌਰ ਤੇ ਮੈਂ ਕਹਿ ਦਿੰਦਾ ਕਿ ਉਹ ਪੈਸੇ ਲੈ ਕੇ ਰਿਪੋਰਟ ਸਹੀ ਭੇਜੀ ਜਾਂਦੀ ਆ, ਲਾਇਸੈਂਸ ਰੱਦ ਨਹੀਂ ਕੀਤਾ ਜਾਂਦਾ। ਇਸੇ ਲਈ ਪੰਜਾਬ ਸਾਡਾ ਕੈਂਸਰ ਦੇ ਵਿੱਚ ਇੱਕ ਨੰਬਰ ਤੇ ਆਇਆ ਹੋਇਆ। ਹਰ ਬਿਮਾਰੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਲਾ ਲਓ, ਚਾਹੇ ਤੁਸੀਂ ਹਾਰਟ ਬਲੋਕੇਜ ਦੀ ਲਾ ਲਓ, ਚਾਹੇ ਯੂਰਿਕ ਐਸਿਡ ਦੀ ਲਾ ਲਓ, ਹਰ ਤਰ੍ਹਾਂ ਦੀ ਬਿਮਾਰੀ ਦੇ ਵਿੱਚ ਪੰਜਾਬ ਇੱਕ ਨੰਬਰ ਤੇ ਆਇਆ ਹੋਇਆ ਆਲ ਇੰਡੀਆ ਦੇ ਵਿੱਚੋਂ। ਇਹ ਪੰਜਾਬ ਸਰਕਾਰ ਨੂੰ ਵੀ ਇਹ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਨੇ, ਕਾਨੂੰਨ ਬਣਾਉਣੇ ਚਾਹੀਦੇ ਨੇ। MDH ਮਸਾਲੇ ਤੇ EVEREST ਮਸਾਲਿਆਂ ਦੇ ਵਿੱਚ ਜੋ ਐਥੀਲੀਨ ਆਕਸਾਈਡ ਮਿਲਾਈ ਜਾਂਦੀ ਆ, ਉਹ ਖੇਤਾਂ ਦੇ ਵਿੱਚ ਕੀਟਨਾਸ਼ਕਾਂ ਨੂੰ ਖਤਮ ਕਰਨ ਵਾਸਤੇ ਪਾਈ ਜਾਂਦੀ ਹੈ ਤੇ ਉਹੀ ਚੀਜ਼ ਉਹ ਮਸਾਲਿਆਂ ਦੇ ਵਿੱਚ ਪਾ ਰਹੇ ਨੇ, ਜਿਸ ਦੇ ਚੱਲਦੇ ਉੱਥੋਂ ਦੀ ਸਰਕਾਰ ਨੇ ਸਿੰਗਾਪੁਰ, ਹਾਂਗਕਾਂਗ ਦੇ ਵਿੱਚ MDH ਮਸਾਲੇ ਤੇ EVEREST ਮਸਾਲਿਆਂ ਨੂੰ ਬੈਨ ਕਰ ਦਿੱਤਾ। ਇਹ ਚੀਜ਼ਾਂ ਪੰਜਾਬ ਸਰਕਾਰ ਨੂੰ ਵੀ ਸਿੱਖਣੀਆਂ ਚਾਹੀਦੀਆਂ ਨੇ, ਪਰ ਇੱਥੇ ਹਰ ਇੱਕ ਕਾਨੂੰਨ ਉਲਟ ਹੈ। ਇੱਥੇ ਧੋਖਾਧੜੀ ਜ਼ਿਆਦਾ। ਕੋਈ ਵੀ ਡਿਪਾਰਟਮੈਂਟ ਹੋਵੇ, 95% ਡਿਪਾਰਟਮੈਂਟ ਇੱਥੇ ਰਿਸ਼ਵਤਖੋਰੀ ਨੇ, 5% ਡਿਪਾਰਟਮੈਂਟ ਸਹੀ ਨੇ। ਜਾਂ ਲਾ ਲਈਏ 100 ਦੇ ਵਿੱਚੋਂ 95 ਕੋਈ ਵੀ ਸਰਕਾਰੀ ਮੁਲਾਜ਼ਮ ਹੋਵੇ, ਉਹ ਰਿਸ਼ਵਤਖੋਰ ਹੋਊਗਾ, 5% ਮੁਲਾਜ਼ਮ ਸਹੀ ਹੋਣਗੇ। ਜਿਹੜੇ ਅਫਸਰਾਂ ਦੀ ਲੱਖ ਲੱਖ ਰੁਪਏ ਤਨਖਾਹ ਵੀ ਹੈਗੀ ਹੈ, ਉਹ 5-500 ਰੁਪਏ ਪਿੱਛੇ ਵੀ ਜ਼ਮੀਰ ਵੇਚ ਦਿੰਦੇ ਨੇ। ਇਹ ਸੱਚੀਆਂ ਗੱਲਾਂ ਪਰ ਕੌੜੀਆਂ ਲੱਗਣਗੀਆਂ। ਪੰਜਾਬ ਸਰਕਾਰ ਨੂੰ ਇਸ ਤਰ੍ਹਾਂ ਦੇ ਕਾਨੂੰਨ ਬਣਾਉਣੇ ਚਾਹੀਦੇ ਨੇ ਖਾਣ ਵਾਲੀਆਂ ਚੀਜ਼ਾਂ ਲਈ ਖਾਸ ਕਰਕੇ, ਫਿਰ ਹੀ ਪੰਜਾਬ ਨਸ਼ਾ ਮੁਕਤ ਹੋ ਸਕਦਾ, ਬਿਮਾਰੀਆਂ ਤੋਂ ਬਚ ਸਕਦਾ।